ਬੇਟਾ, ਐ ਨਹੀਂ ਨਾ ਹੁੰਦਾ, ਹੁਣ ਨਾਲ ਇੱਕ ਬੰਦਾ ਤਾਂ ਲੈ ਕੇ ਚੱਲੋ। ਕੌਣ ਲੈ ਕੇ, ਕਿਹਨੂੰ ਲੈ ਕੇ ਚੱਲੋਗੇ? 50 ਵਾਰੀ ਤੁਹਾਨੂੰ ਉੱਥੇ ਮੈਂ ਖੜੀ ਨੇ ਆਖਿਆ ਵੀ ਇੱਕ ਬੰਦਾ ਨਾਲ ਲੈ ਕੇ ਆਓ। ਪਟਵਾਰੀ ਸਾਹਿਬ, ਬੋਟ ਐ ਨਹੀਂ ਜਾਣੀ, ਐਨਡੀਆਰਐਫ ਨੂੰ ਦੱਸਣੀ ਵੀ ਪੈਣੀ ਹੈ। ਕਿਤੇ ਰੋਡ ਤੇ ਚੱਲ ਗਈ ਆ, ਫਟ ਜਾਣਾ ਹੀ ਹੈ, ਆ ਫਟ ਜਾਣਾ ਹੈ।
ਮੈਂ ਉਧਰ ਹੀ ਗਿਆ ਸੀ, ਉਹ ਅੰਦਰ ਤੇ ਇੱਧਰ ਆ ਗਿਆ।
ਚਲੋ, ਲੈ ਕੇ ਆਓ।
ਜੋ ਇਹ ਫਾਈਲ ਨਹੀਂ
ਬੇਟਾ, ਐ ਨਹੀਂ ਨਾ ਹੁੰਦਾ, ਹੁਣ ਨਾਲ ਇੱਕ ਬੰਦਾ ਤਾਂ ਲੈ ਕੇ ਚੱਲੋ। ਕੌਣ ਲੈ ਕੇ, ਕਿਹਨੂੰ ਲੈ ਕੇ ਚੱਲੋਗੇ? 50 ਵਾਰੀ ਤੁਹਾਨੂੰ ਉੱਥੇ ਮੈਂ ਖੜੀ ਨੇ ਆਖਿਆ ਵੀ ਇੱਕ ਬੰਦਾ ਨਾਲ ਲੈ ਕੇ ਆਓ। ਪਟਵਾਰੀ ਸਾਹਿਬ, ਬੋਟ ਐ ਨਹੀਂ ਜਾਣੀ, ਐਨਡੀਆਰਐਫ ਨੂੰ ਦੱਸਣੀ ਵੀ ਪੈਣੀ ਹੈ। ਕਿਤੇ ਰੋਡ ਤੇ ਚੱਲ ਗਈ ਆ, ਫਟ ਜਾਣਾ ਹੀ ਹੈ, ਆ ਫਟ ਜਾਣਾ ਹੈ।
ਮੈਂ ਉਧਰ ਹੀ ਗਿਆ ਸੀ, ਉਹ ਅੰਦਰ ਤੇ ਇੱਧਰ ਆ ਗਿਆ।
ਚਲੋ, ਲੈ ਕੇ ਆਓ।
ਜੋ ਇਹ ਫਾਈਲ ਨਹੀਂ
ਬੇਟਾ, ਐ ਨਹੀਂ ਨਾ ਹੁੰਦਾ, ਹੁਣ ਨਾਲ ਇੱਕ ਬੰਦਾ ਤਾਂ ਲੈ ਕੇ ਚੱਲੋ। ਕੌਣ ਲੈ ਕੇ, ਕਿਹਨੂੰ ਲੈ ਕੇ ਚੱਲੋਗੇ? 50 ਵਾਰੀ ਤੁਹਾਨੂੰ ਉੱਥੇ ਮੈਂ ਖੜੀ ਨੇ ਆਖਿਆ ਵੀ ਇੱਕ ਬੰਦਾ ਨਾਲ ਲੈ ਕੇ ਆਓ। ਪਟਵਾਰੀ ਸਾਹਿਬ, ਬੋਟ ਐ ਨਹੀਂ ਜਾਣੀ, ਐਨਡੀਆਰਐਫ ਨੂੰ ਦੱਸਣੀ ਵੀ ਪੈਣੀ ਹੈ। ਕਿਤੇ ਰੋਡ ਤੇ ਚੱਲ ਗਈ ਆ, ਫਟ ਜਾਣਾ ਹੀ ਹੈ, ਆ ਫਟ ਜਾਣਾ ਹੈ।
ਮੈਂ ਉਧਰ ਹੀ ਗਿਆ ਸੀ, ਉਹ ਅੰਦਰ ਤੇ ਇੱਧਰ ਆ ਗਿਆ।
ਚਲੋ, ਲੈ ਕੇ ਆਓ।
ਜੋ ਇਹ ਫਾਈਲ ਨਹੀਂ
ਬੇਟਾ, ਐ ਨਹੀਂ ਨਾ ਹੁੰਦਾ, ਹੁਣ ਨਾਲ ਇੱਕ ਬੰਦਾ ਤਾਂ ਲੈ ਕੇ ਚੱਲੋ। ਕੌਣ ਲੈ ਕੇ, ਕਿਹਨੂੰ ਲੈ ਕੇ ਚੱਲੋਗੇ? 50 ਵਾਰੀ ਤੁਹਾਨੂੰ ਉੱਥੇ ਮੈਂ ਖੜੀ ਨੇ ਆਖਿਆ ਵੀ ਇੱਕ ਬੰਦਾ ਨਾਲ ਲੈ ਕੇ ਆਓ। ਪਟਵਾਰੀ ਸਾਹਿਬ, ਬੋਟ ਐ ਨਹੀਂ ਜਾਣੀ, ਐਨਡੀਆਰਐਫ ਨੂੰ ਦੱਸਣੀ ਵੀ ਪੈਣੀ ਹੈ। ਕਿਤੇ ਰੋਡ ਤੇ ਚੱਲ ਗਈ ਆ, ਫਟ ਜਾਣਾ ਹੀ ਹੈ, ਆ ਫਟ ਜਾਣਾ ਹੈ।
ਮੈਂ ਉਧਰ ਹੀ ਗਿਆ ਸੀ, ਉਹ ਅੰਦਰ ਤੇ ਇੱਧਰ ਆ ਗਿਆ।
ਚਲੋ, ਲੈ ਕੇ ਆਓ।
ਜੋ ਇਹ ਫਾਈਲ ਨਹੀਂ
ਬੇਟਾ, ਐ ਨਹੀਂ ਨਾ ਹੁੰਦਾ, ਹੁਣ ਨਾਲ ਇੱਕ ਬੰਦਾ ਤਾਂ ਲੈ ਕੇ ਚੱਲੋ। ਕੌਣ ਲੈ ਕੇ, ਕਿਹਨੂੰ ਲੈ ਕੇ ਚੱਲੋਗੇ? 50 ਵਾਰੀ ਤੁਹਾਨੂੰ ਉੱਥੇ ਮੈਂ ਖੜੀ ਨੇ ਆਖਿਆ ਵੀ ਇੱਕ ਬੰਦਾ ਨਾਲ ਲੈ ਕੇ ਆਓ। ਪਟਵਾਰੀ ਸਾਹਿਬ, ਬੋਟ ਐ ਨਹੀਂ ਜਾਣੀ, ਐਨਡੀਆਰਐਫ ਨੂੰ ਦੱਸਣੀ ਵੀ ਪੈਣੀ ਹੈ। ਕਿਤੇ ਰੋਡ ਤੇ ਚੱਲ ਗਈ ਆ, ਫਟ ਜਾਣਾ ਹੀ ਹੈ, ਆ ਫਟ ਜਾਣਾ ਹੈ।
ਮੈਂ ਉਧਰ ਹੀ ਗਿਆ ਸੀ, ਉਹ ਅੰਦਰ ਤੇ ਇੱਧਰ ਆ ਗਿਆ।
ਚਲੋ, ਲੈ ਕੇ ਆਓ।
ਜੋ ਇਹ ਫਾਈਲ ਨਹੀਂ
ਬੇਟਾ, ਐ ਨਹੀਂ ਨਾ ਹੁੰਦਾ, ਹੁਣ ਨਾਲ ਇੱਕ ਬੰਦਾ ਤਾਂ ਲੈ ਕੇ ਚੱਲੋ। ਕੌਣ ਲੈ ਕੇ, ਕਿਹਨੂੰ ਲੈ ਕੇ ਚੱਲੋਗੇ? 50 ਵਾਰੀ ਤੁਹਾਨੂੰ ਉੱਥੇ ਮੈਂ ਖੜੀ ਨੇ ਆਖਿਆ ਵੀ ਇੱਕ ਬੰਦਾ ਨਾਲ ਲੈ ਕੇ ਆਓ। ਪਟਵਾਰੀ ਸਾਹਿਬ, ਬੋਟ ਐ ਨਹੀਂ ਜਾਣੀ, ਐਨਡੀਆਰਐਫ ਨੂੰ ਦੱਸਣੀ ਵੀ ਪੈਣੀ ਹੈ। ਕਿਤੇ ਰੋਡ ਤੇ ਚੱਲ ਗਈ ਆ, ਫਟ ਜਾਣਾ ਹੀ ਹੈ, ਆ ਫਟ ਜਾਣਾ ਹੈ।
ਮੈਂ ਉਧਰ ਹੀ ਗਿਆ ਸੀ, ਉਹ ਅੰਦਰ ਤੇ ਇੱਧਰ ਆ ਗਿਆ।
ਚਲੋ, ਲੈ ਕੇ ਆਓ।
ਜੋ ਇਹ ਫਾਈਲ ਨਹੀਂ
ਬੇਟਾ, ਐ ਨਹੀਂ ਨਾ ਹੁੰਦਾ, ਹੁਣ ਨਾਲ ਇੱਕ ਬੰਦਾ ਤਾਂ ਲੈ ਕੇ ਚੱਲੋ। ਕੌਣ ਲੈ ਕੇ, ਕਿਹਨੂੰ ਲੈ ਕੇ ਚੱਲੋਗੇ? 50 ਵਾਰੀ ਤੁਹਾਨੂੰ ਉੱਥੇ ਮੈਂ ਖੜੀ ਨੇ ਆਖਿਆ ਵੀ ਇੱਕ ਬੰਦਾ ਨਾਲ ਲੈ ਕੇ ਆਓ। ਪਟਵਾਰੀ ਸਾਹਿਬ, ਬੋਟ ਐ ਨਹੀਂ ਜਾਣੀ, ਐਨਡੀਆਰਐਫ ਨੂੰ ਦੱਸਣੀ ਵੀ ਪੈਣੀ ਹੈ। ਕਿਤੇ ਰੋਡ ਤੇ ਚੱਲ ਗਈ ਆ, ਫਟ ਜਾਣਾ ਹੀ ਹੈ, ਆ ਫਟ ਜਾਣਾ ਹੈ।
ਮੈਂ ਉਧਰ ਹੀ ਗਿਆ ਸੀ, ਉਹ ਅੰਦਰ ਤੇ ਇੱਧਰ ਆ ਗਿਆ।
ਚਲੋ, ਲੈ ਕੇ ਆਓ।
ਜੋ ਇਹ ਫਾਈਲ ਨਹੀਂ
ਬੇਟਾ, ਐ ਨਹੀਂ ਨਾ ਹੁੰਦਾ, ਹੁਣ ਨਾਲ ਇੱਕ ਬੰਦਾ ਤਾਂ ਲੈ ਕੇ ਚੱਲੋ। ਕੌਣ ਲੈ ਕੇ, ਕਿਹਨੂੰ ਲੈ ਕੇ ਚੱਲੋਗੇ? 50 ਵਾਰੀ ਤੁਹਾਨੂੰ ਉੱਥੇ ਮੈਂ ਖੜੀ ਨੇ ਆਖਿਆ ਵੀ ਇੱਕ ਬੰਦਾ ਨਾਲ ਲੈ ਕੇ ਆਓ। ਪਟਵਾਰੀ ਸਾਹਿਬ, ਬੋਟ ਐ ਨਹੀਂ ਜਾਣੀ, ਐਨਡੀਆਰਐਫ ਨੂੰ ਦੱਸਣੀ ਵੀ ਪੈਣੀ ਹੈ। ਕਿਤੇ ਰੋਡ ਤੇ ਚੱਲ ਗਈ ਆ, ਫਟ ਜਾਣਾ ਹੀ ਹੈ, ਆ ਫਟ ਜਾਣਾ ਹੈ।
ਜੀ ਮੈਮ। ਮੈਮ, ਉਧਰ ਹੀ ਗਏ ਸੀ, ਉਹ ਤਾਂ ਅੰਦਰ ਤੋਂ ਇੱਧਰ ਆ ਗਏ ਮੈਮ।
ਚਲੋ, ਲੈ ਕੇ ਆਓ।
ਲੈ ਜੋ ਇਹ ਫਾਈਲ।